ਕਿ ਆਮ ਆਦਮੀ ਪਾਰਟੀ ਜਿਹੜੇ ਵਲੰਟੀਅਰ ਨੇ, ਉਹ ਘਰ ਘਰ ਜਾ ਕੇ ਜਾਂ ਕਸਬੇ ਕਸਬੇ ਜਾ ਕੇ ਲੋਕਾਂ ਨੂੰ ਅਵੇਅਰ ਕਰਨਗੇ ਇਸ ਨਸ਼ੇ ਵਿਰੁੱਧ ਔਰ ਨੌਜਵਾਨਾਂ ਨੂੰ ਜਾਗਰੂਕ ਕਰਨਗੇ। ਸਾਡੇ ਨਾਲ ਬਲਤੇਜ ਪੰਨੂ। ਪੰਨੂ ਸਾਹਿਬ, ਦੂਜਾ ਪੜਾਅ ਸ਼ੁਰੂ ਹੋ ਰਿਹਾ ਅੱਜ, ਕੀ ਕਹਿਣਾ ਚਾਹੋਗੇ? ਪਹਿਲਾ ਪੜਾਅ ਬੜਾ ਸਫਲਤਾਪੂਰਵਕ ਰਿਹਾ।
ਦੇਖੋ, ਪਹਿਲੇ ਪੜਾਅ ਦੇ ਵਿੱਚ ਅਸੀਂ ਬਹੁਤ ਸਾਰੇ ਲੋਕ ਜੋੜੇ, ਸਫਲ ਹੋਇਆ, ਤਾਂ ਹੀ ਫਿਰ ਹੁਣ ਸੈਕੰਡ ਤੇ ਆਏ ਆ। ਇਹ ਪਿੰਡਾਂ ਦੇ ਪਹਿਰੇਦਾਰ ਨੇ, ਤੁਸੀਂ ਦੇਖੋ ਕਿਸ ਮੌਸਮ ਦੇ ਵਿੱਚ ਕਿਵੇਂ ਜਿਹੜਾ ਆ ਕੇ ਬੈਠੇ ਹੋਏ ਨੇ, ਕਿਉਂਕਿ ਇਹ ਡੈਡੀਕੇਟਡ ਲੋਕ ਨੇ। ਇਹਨਾਂ ਨੇ ਅਗਲਾ ਪੜਾਅ ਜਿਹੜਾ ਜੀ ਉਹ ਲੜਨਾ। ਇਹ ਨਸ਼ੇ ਵਗੈਰਾ ਦੇ ਵਿੱਚ ਜਦੋਂ ਵੀ ਉਹਨੂੰ ਖਤਮ ਕਰਨਾ ਹੋਵੇ ਤਾਂ ਉਹਦੇ ਵਿੱਚ ਜਾਗਰੂਕਤਾ ਜਿਹੜੀ ਬੜੀ ਜ਼ਰੂਰੀ ਹੈ। ਇਹ ਜਾਗਰੂਕ ਕਰਨਗੇ ਲੋਕਾਂ ਨੂੰ।
ਮੈਨੂੰ ਲੱਗਦਾ ਕਿ ਜੇ ਸ਼ਾਇਦ ਇਹ ਪਹਿਲੀ ਸਰਕਾਰ ਹੈਗੀ ਜਿਹੜੀ ਇੰਨੇ ਵੱਡੇ ਪੱਧਰ ਤੇ ਨਸ਼ੇ ਦੇ ਵਿਰੁੱਧ ਦੇ ਵਿੱਚ ਜਿਹੜੀ ਹੈਗੀ ਹੈ ਸਮਾਗਮ ਕਰ ਰਹੀ ਆ, ਚਾਹੇ ਉਹ ਕੰਪੇਨਾਂ ਚਲਾ ਰਹੀ ਹੈਗੀ।
ਕਿਸੇ ਸੂਬੇ ਦੇ ਵਿੱਚ ਤੁਸੀਂ ਡਾਟਾ ਕੱਢ ਲਓ, ਕਿਸੇ ਮੁਲਕ ਦੇ ਵਿੱਚ ਇੰਨਾ ਸਿਸਟੇਮੈਟਿਕਲੀ ਜਿਹੜਾ ਜੀ ਨਸ਼ੇ ਦੇ ਖਿਲਾਫ ਕੋਈ ਮੁਹਿੰਮ ਨਹੀਂ ਤੋਰੀ ਗਈ ਜਿੰਨੇ ਸਿਸਟੇਮੈਟਿਕਲੀ ਅਸੀਂ ਲੜ ਰਹੇ ਹਾਂ।
ਜੀ, ਧੰਨਵਾਦ ਜੀ। ਸੋ ਇਸ ਤਰ੍ਹਾਂ ਸਾਡੇ ਨਾਲ ਬਲਤੇਜ ਪੰਨੂ, ਜਿਨ੍ਹਾਂ ਨੇ ਕਿਹਾ ਕਿ ਵੱਡੇ ਪੱਧਰ ਦੇ ਉੱਪਰ ਜਿਹੜੀ punjab ਸਰਕਾਰ ਆ ਇੰਨੇ ਵੱਡੇ ਸਮਾਗਮ ਕਰ ਰਹੀ ਹੈ, ਇੰਨੇ ਵੱਡੇ ਪ੍ਰੋਗਰਾਮ ਕਰ ਰਹੀ ਹੈ, ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਗਾ ਇੱਥੇ ਅਵੇਅਰ ਕੀਤਾ ਜਾ ਰਿਹਾ। ਔਰ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਹੈਗੇ ਕੈਬਨਿਟ ਮੰਤਰੀ ਔਰ ਵੱਖ-ਵੱਖ ਮੰਤਰੀ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਹੈਗੇ। ਕੈਮਰਾ ਪਰਸਨ ਕੁਲਜਿੰਦਰ ਸੂਦ ਦੇ ਨਾਲ ਜਲੰਧਰ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।